ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। Jagjit Singh Dalewala ਨੂੰ ਅੱਜ ਪੂਰਾ ਇੱਕ ਮਹੀਨਾ ਹੋ ਗਿਆ ਮਰਨ ਵਰਤ ਉੱਤੇ ਬੈਠੇ ਹੋਏ ਨੂੰ। ਭਾਰਤੀ ਜਨਤਾ ਪਾਰਟੀ ਟਸ ਤੋਂ ਮਸ ਨਹੀਂ ਹੋ ਰਹੀ। ਅੰਦਰੂਨੀ ਅੰਗਾਂ ਨੇ Jagjit Singh Dalewala ਦੇ ਕੰਮ ਕਰਨਾ ਬੰਦ ਕਰ ਦਿੱਤਾ ਹੈ, ਯਾਨੀ ਕਿ ਹੁਣ ਉਹ ਕੋਈ ਵੀ ਫਿਜ਼ੀਕਲੀ ਐਕਟੀਵਿਟੀ ਕੰਮ ਨਹੀਂ ਕਰ ਸਕਦੇ। ਡਾਕਟਰ ਕਹਿੰਦੇ ਨੇ ਉਹਨਾਂ ਨੂੰ ਕਿਸੇ ਵੀ ਸਮੇਂ ਦਿਲ ਦਾ ਦੌਰਾ ਪੈ ਸਕਦਾ ਹੈ, ਕਿਸੇ ਵੀ ਸਮੇਂ ਉਹਨਾਂ ਦੀਆਂ ਦੋਨੋਂ ਕਿਡਨੀਆਂ ਫੇਲ ਹੋ ਸਕਦੀਆਂ ਨੇ, ਕਿਸੇ ਵੀ ਸਮੇਂ ਉਹ ਇਸ ਦੁਨੀਆ ਤੋਂ ਅਲਵਿਦਾ ਕਹਿ ਸਕਦੇ ਨੇ। ਫਿਰ ਇੱਕ ਵਾਰ ਫਿਰ ਹਲਚਲ ਮਚ ਗਈ ਹੈ ਦਿੱਲੀ ਦੇ ਖਨੌਰੀ ਬਾਰਡਰ ਤੇ। ਇੱਕ ਪਾਸੇ ਕਿਸਾਨ ਅਤੇ ਕਿਸਾਨ ਜਥੇਬੰਦੀਆਂ, ਖਾਸ ਕਰਕੇ ਯੂਪੀ ਦੀ ਮਹਾਪੰਚਾਇਤ ਨੇ ਜਦੋਂ ਮੁਲਾਕਾਤ ਕੀਤੀ Jagjit Singh Dalewala ਦੀ, Jagjit Singh Dalewala ਦੀ ਤਰਸਯੋਗ ਹਾਲਤ ਵੇਖ ਕੇ ਜਿੰਨੀਆਂ ਵੀ ਯੂਪੀ ਦੇ ਵਿੱਚ, ਯਾਨੀ ਕਿ ਉੱਤਰ ਪ੍ਰਦੇਸ਼ ਵਿੱਚ ਕਿਸਾਨ ਅਤੇ ਕਿਸਾਨ ਜਥੇਬੰਦੀਆਂ ਨੇ, ਉਹਨਾਂ ਕਿਹਾ ਕਿ ਇੱਕ ਠੋਕ ਕੇ ਅਸੀਂ Jagjit Singh Dalewala ਦੇ ਨਾਲ ਖੜਾਂਗੇ। ਜੇ ਗੱਲ ਕਰੀਏ ਡਾਕਟਰਾਂ ਦੀ, ਅੱਜ ਇੱਕ ਡਾਕਟਰੀ ਟੀਮ ਦੇ ਨਾਲ ਵੱਡਾ ਹਾਦਸਾ ਹੋਇਆ ਹੈ, ਯਾਨੀ ਕਿ ਜਿਹੜੀ ਟੀਮ ਅੱਜ ਇੱਕ ਜਾ ਰਹੀ ਸੀ ਇਲਾਜ ਜਾਂ Jagjit Singh Dalewala ਦੀ ਦੇਖ ਰੇਖ ਕਰਨ ਵਾਸਤੇ, ਅੱਜ ਅਚਾਨਕ ਉਸ ਗੱਡੀ ਦਾ ਅੱਗੋਂ ਸਕਾਰਪੀਓ ਗੱਡੀ ਵੱਜਦੀ ਹੈ, ਉਸ ਦਾ ਐਕਸੀਡੈਂਟ ਹੋ ਗਿਆ। ਜਾਨੀ ਤੇ ਮਾਲੀ ਨੁਕਸਾਨ ਨਹੀਂ ਹੋਇਆ, ਲੇਕਿਨ ਥੋੜ੍ਹੀਆਂ ਬਹੁਤੀਆਂ ਜਿਹੜੇ ਵਿੱਚ ਅੰਦਰ ਡਾਕਟਰਾਂ ਦੀ ਟੀਮ ਬੈਠੀ ਹੋਈ ਸੀ, ਉਹਨਾਂ ਨੂੰ ਸੱਟਾਂ ਲੱਗੀਆਂ। ਆਖਰਕਾਰ ਇਹ ਮਾਜਰਾ ਕੀ ਹੈ? ਇਹ ਜਿਹੜਾ ਭਾਰਤੀ ਜਨਤਾ ਪਾਰਟੀ ਹੈ, ਉਹ ਬਿਲਕੁਲ ਜਿਹੜੀ ਚੁੱਪੀ ਵੱਟ ਕੇ ਬੈਠੀ ਹੋਈ ਹੈ, ਜਿਵੇਂ ਮੂੰਹ ਦੇ ਵਿੱਚ ਘੁੱਗਣੀਆਂ ਹੋਣ। ਨਾ ਤੇ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ, ਨਾ ਕਿਸੇ ਹਾਈ ਕਮਾਂਡ ਦੇ ਨੁਮਾਇੰਦੇ ਵੱਲੋਂ ਇੱਕ ਵਾਰ ਵੀ ਗੱਲਬਾਤ ਕੀਤੀ ਗਈ ਹੈ Jagjit Singh Dalewala ਨਾਲ। ਨਾ ਸੂਬੇ ਦੇ ਮੁੱਖ ਮੰਤਰੀ ਤਾਂ ਆਲਰੇਡੀ ਬਿਜ਼ੀ ਨੇ। ਇਧਰੋਂ ਜਿਹੜੀ ਅੱਜ ਇਲਾਜ ਕਰਨ ਲਈ, ਜਿਹੜੀ ਅੱਜ ਚੈੱਕਅਪ ਕਰਨ ਲਈ ਜਾ ਰਹੀ ਸੀ Jagjit Singh Dalewala ਦੀ ਡਾਕਟਰਾਂ ਦੀ ਟੀਮ ਦੇ ਵਿੱਚ ਜਿਹੜੀ ਗੱਡੀ ਸੀ, ਉਹਦਾ ਅੱਜ ਅਚਾਨਕ ਦਿਲ ਨੂੰ ਦਹਿਲਾ ਦੇਣ ਵਾਲਾ ਐਕਸੀਡੈਂਟ ਹੋ ਗਿਆ। ਸੱਟਾਂ ਫੇਟਾਂ ਵੀ ਲੱਗ ਗਈਆਂ ਨੇ ਡਾਕਟਰ, ਲੇਕਿਨ ਜਾਨੀ ਨੁਕਸਾਨ ਨਹੀਂ ਹੋਇਆ ਡਾਕਟਰਾਂ ਦਾ। ਕਿਉਂਕਿ ਜੇ ਗੱਲ ਕਰੀਏ Jagjit Singh Dalewala ਦੀ, Jagjit Singh Dalewala ਦੀ ਜਿਹੜੀ ਟੀਮ ਹੈ ਉਹ ਤਾਂ ਜਾ ਰਹੀ ਸੀ ਕਿਉਂਕਿ ਬੜੀ ਹਾਲਤ ਖਸਤਾ ਹੋ ਗਈ ਹੈ, ਯਾਨੀ ਕਿ ਅੰਦਰੂਨੀ ਅੰਗਾਂ ਨੇ ਬਿਲਕੁਲ ਕੰਮ ਕਰਨਾ ਬੰਦ ਕਰ ਦਿੱਤਾ ਹੈ। ਇਸ ਲਈ ਡਾਕਟਰਾਂ ਦੀ ਟੀਮ ਜਿਹੜੀ ਹੈ ਜਾਂਚ ਕਰਨ ਵਾਸਤੇ, ਸਰੀਰ ਦਾ ਨਿਰੀਖਣ ਕਰਨ ਵਾਸਤੇ ਜਾ ਰਹੀ ਸੀ ਦਿੱਲੀ ਦੇ ਖਨੌਰੀ ਬਾਰਡਰ ਤੇ, ਲੇਕਿਨ ਰਸਤੇ ਦੇ ਵਿੱਚ ਉਸ ਦਾ ਐਕਸੀਡੈਂਟ ਹੋ ਗਿਆ। ਧੰਨਵਾਦ।